ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ। ਤੇ ਅੱਜ ਆਪਾਂ ਆਪਣੇ ਪੋਲਟਰੀ ਫਾਰਮ ਦੀ ਗੱਲ ਕਰਦੇ ਹਾਂ। ਆਪਣਾ ਅੱਜ ਚਿਕਸ ਦਾ ਬਾਰ੍ਹਵਾਂ ਦਿਨ ਆ। ਜਿਹੜੀ ਆਪਣੇ ਚਿਕਸ ਦੇ ਵਿੱਚ ਪ੍ਰੋਬਲਮ ਆਈ ਸੀ ਇਕੋਲਾਈ ਦੀ, ਤਾਂ ਉਹ ਤਿੰਨ ਦਿਨ ਦਾ ਆਪਾਂ ਨੀਲੇ ਥੋਥੇ ਦਾ ਕੋਰਸ ਕਰਾਇਆ, ਉਹਦੇ ਨਾਲ ਸਹੀ ਹੋ ਗਿਆ। ਹੁਣ ਜਦੋਂ ਬੱਚੇ ਨੂੰ ਖੋਲ੍ਹ ਕੇ ਦੇਖਦੇ ਹਾਂ ਤਾਂ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਹੁਣ ਆਪਣਾ ਬੱਚਾ ਬਿਲਕੁਲ ਠੀਕ ਆ। ਨੀਲਾ ਥੋਥਾ ਜੇ ਸਮੇਂ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਦਾ ਤਾਂ ਇਕੋਲਾਈ ਦਾ ਵਧੀਆ ਇੱਕ ਸੋਲਿਊਸ਼ਨ ਆ। ਤੇ ਗਰਮੀ ਦਿਨ ਦੇ ਟਾਈਮ ਕਾਫੀ ਹੁੰਦੀ ਆ, ਬੱਚਾ ਆਪਣਾ ਮੂੰਹ ਖੋਲ੍ਹ ਰਿਹਾ, ਇਹ ਦੇਖੋ ਤੁਸੀਂ। ਤੇ ਹੁਣ ਇਹਨੂੰ ਆਪਾਂ ਲੀਵਰ ਸ਼ੁਰੂ ਕਰਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਟੌਕਸਲ ਪਾਵਾਂਗੇ ਆਹ ਵਾਲਾ, ਇਹ ਆਪਾਂ ਕੱਲ੍ਹ ਨੂੰ ਸ਼ੁਰੂ ਕਰ ਦੇਣਾ। ਤੇ ਇਹ ਸ਼ੁਰੂ ਕਰਕੇ ਆਪਾਂ ਇਹਨੂੰ ਤਿੰਨ ਦਿਨ ਦਾ ਕੋਰਸ ਕਰਾਵਾਂਗੇ, ਤੇ ਉਸ ਤੋਂ ਬਾਅਦ ਆਪਾਂ ਫੇਰ ਇੱਕ ਦੋ ਦਿਨ ਦਾ ਗੈਪ ਪਾ ਕੇ ਫੇਰ ਲੀਵਰ ਚਲਾਉਣਾ, ਕਿਉਂਕਿ ਇਹ ਲੀਵਰ ਵੀਹ ਦਿਨਾਂ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਪਿਆਉਂਦੇ ਹੋ, ਉਹ ਜ਼ਿਆਦਾ ਕੰਮ ਕਰਦਾ ਬੱਚੇ ਵਾਸਤੇ, ਤਾਂ ਬੱਚਾ ਵਧੀਆ ਗਰੋਥ ਲੈਂਦਾ, ਚੰਗੀ ਫੀਡ ਖਾਂਦਾ, ਚੰਗਾ ਪਾਣੀ ਪੀਂਦਾ। ਤੇ ਅੱਜ ਆਪਣੀ ਫੀਡ ਵੀ ਆ ਗਈ। ਦੇਖੋ, ਸਮੇਂ ਸਿਰ ਕੰਪਨੀ ਨੇ ਫੀਡ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਫਾਰਮ ਤੇ ਫੀਡ ਭੇਜਤੀ। ਬਾਕੀ ਇੱਕ ਦੋ ਦਿਨਾਂ 'ਚ ਹੁਣ ਆਪਾਂ ਬੱਚੇ ਨੂੰ ਉੱਪਰ ਵੀ ਸ਼ਿਫਟ ਕਰਾਂਗੇ। ਉੱਪਰ ਦੀਆਂ ਤਿਆਰੀਆਂ ਆਪਾਂ ਸਾਰੀਆਂ ਕਰ ਲਈਆਂ ਨੇ, ਮੁਕੰਮਲ ਨੇ ਉਹ। ਤੇ ਆਪਾਂ ਦੋ ਚਾਰ ਦਿਨ 'ਚ ਹੀ ਇਹਨੂੰ ਬੱਚੇ ਨੂੰ ਦੇਖੋ ਹੁਣ ਟਾਈਟ ਲੱਗ ਰਿਹਾ ਫਾਰਮ ਦੇ ਵਿੱਚ, ਬੱਚਾ ਨਾ ਥੋੜ੍ਹਾ ਥੋੜ੍ਹਾ ਆ ਦੇਖੋ ਟਾਈਟ ਲੱਗਦਾ। ਜਦੋਂ ਬੱਚਾ ਟਾਈਟ ਹੋ ਗਿਆ ਫਿਰ ਆਪਾਂ ਨੂੰ ਇਹਨੂੰ ਉੱਪਰ ਸ਼ਿਫਟ ਕਰਨਾ ਹੀ ਪੈਣਾ, ਕਿਉਂਕਿ ਮੌਸਮ ਵੀ ਖਰਾਬ ਆ। ਇੱਕ ਇੰਨੀ ਗਰਮੀ, ਆਪਾਂ ਪੱਖੇ ਵੀ ਹੁਣ ਚਲਾਤੇ। ਦੇਖੋ ਤੁਸੀਂ ਆਲੇ ਦੁਆਲੇ ਆਪਾਂ ਮੰਨ ਲਓ, ਇੱਕ ਤਾਂ ਪੱਖਿਆਂ ਦਾ ਫਾਇਦਾ ਆਇਆ ਵੀ ਵੈਂਟੀਲੇਸ਼ਨ ਹੋਈ ਜਾਂਦਾ, ਬਾਕੀ ਮੁਰਗੇ ਨੂੰ ਹਵਾ ਮਿਲੀ ਜਾਂਦੀ ਆ, ਤਾਜ਼ੀ ਹਵਾ ਮਿਲੀ ਜਾਂਦੀ ਆ, ਕ੍ਰੋਸਿੰਗ ਵਧੀਆ ਹੋਈ ਜਾਂਦੀ ਆ। ਫਾਰਮ ਆਪਣਾ ਛੱਤੀ ਫੁੱਟ ਆ, ਥੋੜ੍ਹਾ ਜਿਹਾ ਚੌੜਾ ਕਰਕੇ। ਬਾਕੀ ਬੱਚਾ ਹੁਣ ਦੇਖੋ ਵਧੀਆ ਆਪਣਾ, ਦੇਖੋ ਤੁਹਾਨੂੰ ਦਿਸ ਰਿਹਾ ਵਧੀਆ ਗਰੋਥ ਕਰ ਰਿਹਾ, ਤੁਸੀਂ ਕੈਮਰੇ 'ਚ ਦੇਖ ਸਕਦੇ ਹੋ। ਬੱਚਾ ਆਪਣਾ ਹੁਣ ਗਰੋਥ ਵਧੀਆ ਲੈ ਰਿਹਾ ਇਸ ਟਾਈਮ, ਵਧੀਆ ਪਾਣੀ ਪੀ ਰਿਹਾ, ਵਧੀਆ ਫੀਡ ਖਾ ਰਿਹਾ। ਆਪਾਂ ਮੰਗਾਇਆ ਆਹ grenaro ਦਾ mic, ਤੇ ਦੇਖਦੇ ਹਾਂ ਆਪਾਂ ਇਹਦੀ ਕਰਦੇ ਹਾਂ Unboksing ਵੀ ਕਿੱਦਾਂ ਦਾ ਇਹਨਾਂ ਨੇ ਭੇਜਿਆ ਆਪਾਂ ਨੂੰ ਤੇ ਕੀ ਇਹਦੀ ਕੁਆਲਿਟੀ, ਆਪਾਂ ਬਾਅਦ ਚੈੱਕ ਕਰਾਂਗੇ। ਪਹਿਲਾਂ ਇਹਨੂੰ ਅਨਬਾਕਸ ਕਰ ਲਈਏ। ਇਹ ਆਪਾਂ ਐ ਪਾੜ ਹੀ ਦਿੱਤਾ ਤਾਂ ਇਹਦੇ ਵਿੱਚ ਇੱਕ ਹੋਰ ਪੈਕਿੰਗ ਦੀ ਭੇਜੀ ਆ ਉਹਨਾਂ ਨੇ, ਤੇ ਇਹ ਆ ਗਿਆ grenaro ਦਾ mic। ਇਹਦੀ ਆਪਾਂ ਕਰਦੇ ਹਾਂ Unboksing। ਇੱਕ ਤਾਂ ਆਪਾਂ ਨੂੰ ਆ ਬਾਕਸ ਮਿਲਿਆ ਐਦਾਂ ਦਾ, ਪੈਕਿੰਗ ਬਹੁਤ ਸੋਹਣੀ ਕਰੀ ਵੀ ਆ, ਸੇਫ ਪੈਕਿੰਗ ਆ। ਇਹ ਆ ਗਿਆ grenaro ਦਾ। ਇਹਦੇ ਵਿੱਚ ਇਸ ਤਰ੍ਹਾਂ ਇਹ ਹੈਗਾ ਰਿਸੀਵਰ, ਇਹ ਮਾਈਕ ਨੇ, ਛੋਟੇ ਜਿਹੇ ਬੜੇ ਪਿਆਰੇ ਮਾਈਕ ਨੇ। ਬਾਕੀ ਇਹਨਾਂ ਦੀ ਆਵਾਜ਼ ਦੀ ਕੁਆਲਿਟੀ ਆਪਾਂ ਚੈੱਕ ਕਰਾਂਗੇ, ਇਹ ਤੁਸੀਂ ਦੇਖ ਸਕਦੇ ਹੋ। ਤੇ ਹੋਰ ਇਹਦੇ ਨਾਲ ਕੀ ਆ ਜੇ ਆਪਾਂ ਦੇਖੀਏ ਤਾਂ ਇੱਕ ਆਹ ਬਾਕਸ ਆ, ਆਹ grenaro ਦੀ ਬੁੱਕ ਆ ਜਿਹੜੀ ਆਪਾਂ ਪੜ੍ਹ ਕੇ ਇਹਨੂੰ ਚਲਾ ਸਕਦੇ ਆ। ਇੱਕ ਨਾਲ ਆਹ ਵਾਲਾ ਕਾਰਡ ਦਿੱਤਾ, ਇਹਦੇ ਤੁਸੀਂ ਵੈਬਸਾਈਟ ਤੇ ਇਹਨੂੰ ਅਟੈਚ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਨੂੰ ਇੱਕ ਕੇਬਲ ਦਿੱਤੀ ਆ, ਇੱਕ ਆਹ ਵਾਲੀ ਦਿੱਤੀ ਆ ਜਿਹਦੇ ਨਾਲ ਆਪਾਂ ਲਾਈਟਨਿੰਗ ਨਾਲ ਇਹਨੂੰ ਜੋੜ ਸਕਦੇ ਆ ਇਸ ਤਰ੍ਹਾਂ। ਜੇ ਆਪਣੇ ਕੋਲੇ ਦੂਸਰਾ ਫੋਨ ਆ ਤਾਂ ਇਹਨੂੰ ਆਪਾਂ ਅਟੈਚ ਕਰ ਸਕਦੇ ਹਾਂ। ਬਹੁਤ ਵਧੀਆ ਸੀ ਕਿੱਟ।
ਕਿ ਆਪਾਂ ਜਿਹੜਾ ਫਾਰਮ ਪਾਉਣਾ ਉਹਦੇ ਵਾਸਤੇ ਮਿਸਤਰੀ ਆਪਣਾ ਆਊਗਾ ਹੁਣ ਚਾਰ ਤਰੀਕ ਨੂੰ। ਥੋੜ੍ਹਾ ਜਿਹਾ ਉਹਦਾ ਪਹਿਲਾਂ ਕੰਮ ਪੈਂਡਿੰਗ ਸੀ, ਉਹ ਨਿਬੇੜ ਕੇ ਕਹਿੰਦਾ ਫੇਰ ਹੀ ਆਊਗਾ, ਫਿਰ ਲਗਾਤਾਰ ਆਪਾਂ ਫਾਰਮ ਪਾਵਾਂਗੇ। ਅਤੇ ਆਹ ਜਨਰੇਟਰ ਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਰੂਮ ਬਣਾਉਣਾ ਮੂਹਰੇ, ਜਿਹੜਾ ਆਪਣਾ ਬਿਜਲੀ ਵਾਲਾ ਸਿਸਟਮ ਆ ਉਹ ਆਪਾਂ ਟਰਾਂਸਫਾਰਮ ਦੇ ਨੇੜੇ ਹੀ ਰੱਖਾਂਗੇ, ਕਿਉਂਕਿ ਜਦੋਂ ਈਸੀ ਕਰਨਾ ਤਾਂ ਇਹ ਨੇੜੇ ਹੀ ਠੀਕ ਰਹੂਗਾ। ਉੱਧਰਲੇ ਸਾਈਡ ਹੀ ਆਪਣੇ ਪੱਖੇ ਲੱਗਣਗੇ ਅਤੇ ਉੱਧਰਲੇ ਪਾਸੇ ਹੀ ਆਪਾਂ ਇਹਦੇ ਵਾਸਤੇ ਇੱਕ ਅਲੱਗ ਰੂਮ ਬਣਾ ਦਿਆਂਗੇ। ਬਿਜਲੀ ਵਾਲਾ ਰੂਮ ਆਪਾਂ ਇੱਧਰ ਬਣਾਵਾਂਗੇ। ਆਹ ਦੇਖੋ, ਇੱਥੇ ਹੀ ਆਪਣਾ ਟਰਾਂਸਫਾਰਮਰ ਥ੍ਰੀ ਫੇਜ਼ ਦਾ ਕਨੈਕਸ਼ਨ ਆਪਾਂ ਲੈ ਲਿਆ। ਈਸੀ ਦੀਆਂ ਥੋੜ੍ਹੀਆਂ ਥੋੜ੍ਹੀਆਂ ਤਿਆਰੀਆਂ ਆਪਾਂ ਕਰੀ ਜਾਂਦੇ ਹਾਂ। ਅਗਲੀ ਜਿਹੜੀ ਗਰਮੀ ਆਊਗੀ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਈਸੀ ਫਾਰਮ ਕਰਦੇ ਹਾਂ। ਈਸੀ ਫਾਰਮ ਕਰਨ ਤੋਂ ਪਹਿਲਾਂ ਜਿਹੜੇ ਜਿਹੜੇ ਆਪਣੇ ਏਰੀਏ 'ਚ ਜਾ ਕਿਤੇ ਦੂਰ ਵੀ ਹੋਇਆ ਤਾਂ ਆਪਾਂ ਉਹ ਵੀਰਿਆਂ ਤੋਂ ਸਾਰੀ ਜਾਣਕਾਰੀ ਆਪਾਂ ਪ੍ਰੋਪਰ ਲਵਾਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਆਪਾਂ ਸਾਵਧਾਨੀ ਰੱਖਣੀ ਆ, ਕਿਹੜੇ ਪੱਖੇ ਵਰਤਣੇ ਆ, ਕਿਹੜੀ ਕੂਲਿੰਗ ਪੈਡ ਬੈਸਟ ਆ, ਕਿਹੜਾ ਕੰਟਰੋਲ ਪੈਨਲ ਵਧੀਆ, ਉਹਦੀ ਆਪਾਂ ਨਾਲ ਦੀ ਨਾਲ ਉਹ ਵੀਡੀਓ ਵੀ ਸਾਰੀਆਂ ਪਾਵਾਂਗੇ। ਦੇਖੋ, ਇਹ ਇੱਧਰ ਚੜ੍ਹਦੀ ਵਾਲਾ ਪਾਸਾ, ਇੱਧਰ ਆਪਣੀਆਂ ਮਤਲਬ ਪੱਖੇ ਆ ਜਾਣਗੇ ਅਤੇ ਇੱਥੇ ਪੱਖੇ ਆ ਗਏ। ਇੱਧਰ ਆਪਾਂ ਹਾਂ ਬਣਾ ਰਹੇ ਹਾਂ ਇੱਥੇ ਇੱਕ ਜਨਰੇਟਰ ਰੂਮ, ਇਹਦੀਆਂ ਨਿਉਆਂ ਆਪਣੀਆਂ ਤਿਆਰ ਨੇ ਅਤੇ ਆਹ ਨਾਲ ਹੀ ਆਪਣਾ ਟਰਾਂਸਫਾਰਮ ਆ। ਇੱਥੇ ਪੂਰੀ ਬਿਜਲੀ ਦੀ ਸਪਲਾਈ ਆਪਾਂ ਇੱਥੋਂ ਹੀ ਸਾਰੇ ਫਾਰਮ 'ਚ ਦੇਵਾਂਗੇ ਅਤੇ ਤਾਂ ਕਰਕੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਇੱਕ ਜਨਰੇਟਰ ਇਹਦੇ ਇਸੀ ਵਾਸਤੇ ਜਿੰਨਾ ਕੁ ਮੈਂ ਸਰਚ ਕਰਿਆ ਵੀ ਦੋ ਜਨਰੇਟਰਾਂ ਦੀ ਆਪਾਂ ਨੂੰ ਲੋੜ ਹੈ, ਕਿਉਂਕਿ ਜਦੋਂ ਈਸੀ ਫਾਰਮ ਦੇ ਵਿੱਚ ਬੱਚਾ ਹੁੰਦਾ ਤਾਂ ਉਹਨੂੰ ਆਪਾਂ ਜੇ ਘੰਟਾ ਵੀ ਕੱਟ ਲੱਗ ਜੇ ਤਾਂ ਉਹ ਚੱਲਦਾ ਨਹੀਂ, ਤਾਂ ਕਾਫੀ ਨੁਕਸਾਨ ਹੋ ਜਾਂਦਾ। ਅਤੇ ਉਹਦੀ ਵੀ ਆਪਾਂ ਪੂਰੀ ਫੁੱਲ ਤਿਆਰੀ ਕਰਾਂਗੇ, ਨਾਲ ਦੀ ਨਾਲ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੇਈ ਜਾਵਾਂਗੇ। ਇੱਧਰ ਆ ਦੇਖੋ, ਆਹ ਰੇਤਾ ਆਪਣਾ ਲਿਆਂਦਾ ਪਿਆ, ਇਹ ਮੀਂਹਾਂ ਤੋਂ ਪਹਿਲਾਂ ਦਾ ਹੀ ਮੰਗਾਇਆ ਪਿਆ। ਮੰਨ ਲਓ ਉਦੋਂ ਜੀਰੀ ਲਾਉਣ ਤੋਂ ਪਹਿਲਾਂ ਆਪਾਂ ਰੇਤਾ ਲਿਆ ਕੇ ਰੱਖ ਲਿਆ ਸੀ, ਉਦੋਂ ਆਪਾਂ ਨੂੰ ਪੜਤੇ 'ਚ ਮਿਲ ਗਿਆ ਸੀ।
ਤੇ ਹੁਣ ਆਪਣੀ ਪੂਰੀ ਮਿਸਤਰੀ ਲਾਉਣ ਦੀ ਜਮਾਂ ਐਨ ਤਿਆਰੀ ਆ। ਬਾਕੀ ਜੇ ਹੋਰ ਵੀਰਾਂ ਦੇ ਕੋਈ ਸੁਝਾਅ ਹੋਏ ਤਾਂ ਤੁਸੀਂ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਕਰਿਓ। ਕੋਈ ਹੋਰ ਐਕਸਪਰਟ ਵੀਰ ਜਿਹੜੇ ਪੁਰਾਣੇ ਪੋਲਟਰੀ ਫਾਰਮ ਵੀਰ ਨੇ, ਤਾਂ ਉਹ ਵਧੀਆ ਸੁਜੈਸ਼ਨ ਦਿਓ। ਤੇ ਬਸ ਅੱਜ ਤੱਕ ਇੰਨਾ ਹੀ ਸੀ, ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਬਲੌਗ 'ਚ ਕੱਲ੍ਹ ਨੂੰ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।